ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਆਲੂਆਂ ਤੋਂ ਕੁਰਕਰੇ। ਤੇ ਲਓ ਜੀ, ਆਪਾਂ ਇੱਧਰ ਲੈਤੇ ਆ ਆਲੂ ਉਬਲੇ ਹੋਏ ਚਾਰ ਪੰਜ, ਤੇ ਆਪਾਂ ਲੈਤੀ ਆ ਕੌਲੀ ਸੂਜੀ ਦੀ, ਤੇ ਆਪਾਂ ਇਹ ਤੋਂ ਬਣਾਉਣ ਲੱਗੇ ਹਾਂ ਕੁਰਕਰੇ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਤੇ ਲਓ ਜੀ, ਆਪਾਂ ਇੱਧਰ ਕੜਾਹੀਆ ਲੈਤਾ। ਤੇ ਲਓ ਜੀ, ਆਪਾਂ ਇੱਧਰ ਕੜਾਹੀਆ ਰੱਖ ਲਿਆ ਗੈਸ ਦੇ ਉੱਪਰ। ਤੇ ਆਪਾਂ ਪਹਿਲਾਂ ਸੂਜੀ ਨੂੰ ਭੁੰਨਾਂਗੇ, ਥੋੜ੍ਹਾ ਥੋੜ੍ਹਾ ਸੇਕ ਲਵਾਵਾਂਗੇ, ਇਹਦਾ ਕੱਚਾਪਣ ਜਿਹਾ ਦੂਰ ਕਰਾਂਗੇ। ਤੇ ਲਓ ਜੀ, ਆਪਾਂ ਇਹ ਕੌਲੀ ਸੂਜੀ ਦੀ ਇਹਦੇ ਵਿੱਚ ਪਾ ਦਿੰਨੇ ਆ। ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਘਿਓ। ਤੇ ਆਪਾਂ ਇਹਦਾ ਕੱਚਾਪਣ ਦੂਰ ਕਰਾਂਗੇ ਥੋੜ੍ਹਾ ਜਿਹਾ। ਆਪਾਂ ਇਹਨੂੰ ਮਿਕਸ ਕਰਕੇ ਵਿੱਚ ਇਹਦੇ ਘਿਓ ਥੋੜ੍ਹਾ ਜਿਹਾ, ਘਿਓ ਆਪਾਂ ਬਾਹਲਾ ਨਹੀਂ ਪਾਉਣਾ, ਬਸ ਘਿਓ ਚਮਚਾ ਕੁ ਪਾਉਣਾ ਗਾ ਇਹਦੇ ਵਿੱਚ, ਤਾਂ ਕਿ ਆਪਣੀ ਸੂਜੀ ਕੱਚੀ ਨਾ ਰਹੇ ਤੇ ਕੜਾਹੀ ਇਹਦੇ ਨਾਲ ਵੀ ਨਾ ਲੱਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਭੈਣੇ, ਤੇ ਵੀਡੀਓ ਨੂੰ ਜ਼ਰੂਰ ਫੁੱਲ ਵਾਚ ਕਰਿਆ ਕਰੋ। ਕਮੈਂਟ ਵੀ ਕਰਿਆ ਕਰੋ ਵੀ ਵੀਡੀਓ ਕਿਵੇਂ ਲੱਗੀ, ਵਧੀਆ ਲੱਗਦੀ ਹੋਈ ਤਾਂ। ਆਪਣੇ ਪਿੰਡ ਦਾ ਨਾਮ ਵੀ ਦੱਸਿਆ ਕਰੋ ਕਮੈਂਟਾਂ ਵਿੱਚ। ਤੇ ਲਓ ਜੀ, ਇੱਧਰ ਆਪਾਂ ਗੈਸ ਕਰਤਾ ਬੰਦ। ਤੇ ਇੱਧਰ ਆਪਾਂ ਪਹਿਲਾਂ ਆਲੂ ਮੈਸ਼ ਕਰਦੇ ਆਂ। ਆਪਾਂ ਆਲੂਆਂ ਨੂੰ ਮੈਸ਼ ਕਰਦੇ ਆਂ ਪਹਿਲਾਂ। ਆਪਾਂ ਆਲੂਆਂ ਦਾ ਪੇਸਟ ਬਣਾ ਕੇ ਇੰਨੇ ਆਪਣੀ ਸੂਜੀ ਥੋੜ੍ਹੀ ਜਿਹੀ ਹੋਰ ਠੰਡੀ ਹੋ ਜੂਗੀ।
ਤੇ ਲਓ ਜੀ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਉਣੇ ਆ ਅਮਚੂਰ ਪਾਊਡਰ। ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ। ਥੋੜ੍ਹਾ ਜਿਹਾ ਆਪਾਂ ਪਾਉਣੇ ਇਹਦੇ ਵਿੱਚ ਨੂਣ, ਨਮਕ। ਤੇ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਮਿਕਸ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਹੀ ਪਾ ਦਿਆਂਗੇ। ਆਪਾਂ ਇਹਨੂੰ ਇਸ ਤਰੀਕੇ ਨਾਲ ਸੂਜੀ, ਭੁੰਨੀ ਹੋਈ ਸੂਜੀ ਦੇ ਵਿੱਚ ਹੀ ਪਾ ਦਿਆਂਗੇ। ਤੇ ਆਪਾਂ ਇਸ ਨੂੰ ਇਸ ਤਰੀਕੇ ਨਾਲ ਮਿਕਸ ਕਰਾਂਗੇ ਇਹਦੇ ਵਿੱਚ। ਤੇ ਲਓ ਜੀ, ਆਪਾਂ ਗੈਸ ਕਰ ਲਿਆ ਔਨ ਤੇ ਆਪਾਂ ਇਹ 'ਚ ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਆਪਣੀ ਸੂਜੀ ਫੁੱਲ ਜਾਵੇ। ਸੂਜੀ ਪਾਣੀ ਪਾਉਣ ਨਾਲ ਸੂਜੀ ਫੁੱਲ ਜਾਂਦੀ ਆ। ਆਪਾਂ ਇਹਨੂੰ ਇਸ ਤਰੀਕੇ ਨਾਲ ਪਾਣੀ ਪਾ ਕੇ ਇਹਦਾ ਮਿਕਸ ਕਰ ਲਵਾਂਗੇ। ਆਪਾਂ ਇਹਨੂੰ ਪਾਣੀ ਪਾ ਕੇ ਇਹਦੇ ਵਿੱਚ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਿਆ ਤਾਂ ਕਿ ਸੂਜੀ ਬਹੁਤ ਜ਼ਿਆਦਾ ਫੁੱਲ ਜਾਂਦੀ ਹੁੰਦੀ ਹੈ। ਆਪਾਂ ਸੂਜੀ ਦੀ ਥਾਂ ਤੇ ਚੌਲਾਂ ਦਾ ਆਟਾ ਵੀ ਪਾ ਸਕਦੇ ਹਾਂ। ਤੇ ਲਓ ਜੀ, ਆਪਾਂ ਇਸ ਨੂੰ ਇਸ ਤਰੀਕੇ ਨਾਲ ਇਸ ਦਾ ਡੋ ਤਿਆਰ ਕਰ ਲਿਆ। ਤੇ ਆਪਾਂ ਇਹਨੂੰ ਥਾਲੀ ਵਿੱਚ ਕੱਢਦੇ ਹਾਂ। ਤੇ ਲਓ ਜੀ, ਆਪਾਂ ਇਸ ਦਾ ਇਸ ਤਰੀਕੇ ਨਾਲ ਡੋ ਤਿਆਰ ਕਰ ਲਿਆ ਆਪਾਂ ਇਸਕਾ। ਇਹ ਬਹੁਤ ਹੀ ਵਧੀਆ ਬਣ ਗਿਆ। ਤੇ ਆਪਾਂ ਇਹ ਠੰਡਾ ਕਰਦੇ ਹਾਂ ਹਜੇ ਇਹਨੂੰ ਥੋੜ੍ਹਾ ਜਿਹਾ, ਗਰਮ ਬਹੁਤ ਜ਼ਿਆਦਾ ਆ। ਤੇ ਆਪਾਂ ਮਾੜਾ ਜਿਹਾ ਇਹਦੇ ਵਿੱਚ ਲਾਉਣੇ ਆ ਘਿਓ ਤਾਂ ਕਿ ਇਹ ਥਾਲੀ ਨਾਲ ਨਾ ਲੱਗੇ।
ਆਹ ਦੇਖੋ, ਇਹ ਥਾਲੀ ਨਾਲ ਲੱਗਣ ਚਿਪਣੋਂ ਹਟ ਗਿਆ। ਆਪਾਂ ਇਸ ਨੂੰ ਇਸ ਤਰੀਕੇ ਨਾਲ 5-10 ਮਿੰਟ ਵਾਸਤੇ ਰੱਖ ਦਿੱਤਾ, ਆਪਾਂ ਢੱਕ ਕੇ ਰੱਖ ਦਿੱਤਾ ਇਹਨੂੰ। ਤੇ ਲਓ ਜੀ, ਇਹ ਆਪਾਂ ਇਸ ਤਰੀਕੇ ਨਾਲ ਇਸ ਤਰ੍ਹਾਂ ਬਣਾ ਲਏ ਐ ਕੁਰਕਰੇ। ਤੇ ਆਪਾਂ ਥੋੜ੍ਹੇ ਜਿਹੇ ਹੋਰ ਬਣਾਉਣੇ ਆ ਤੇ ਬਾਕੀ ਆਪਾਂ ਬਣਾਵਾਂਗੇ ਗੋਲ। ਇਹ ਆਪਾਂ ਇਸ ਤਰੀਕੇ ਨਾਲ ਇਸ ਦਾ ਡੋ ਤਿਆਰ ਕਰ ਲਿਆ। ਇਸ ਤਰੀਕੇ ਨਾਲ ਐਂ ਆਪਾਂ ਗੋਲ ਗੋਲ ਬਣਾ ਲਏ। ਇਸ ਤਰੀਕੇ ਨਾਲ ਆਪਾਂ ਇਹਨੂੰ ਐਂ ਰੱਖਤਾ। ਇਹਨੂੰ ਆਪਾਂ ਇਸ ਤਰੀਕੇ ਨਾਲ ਐਂ ਗੋਲ ਬਣਾ ਲਏ। ਆਪਾਂ ਇਹਨੂੰ ਇਸ ਤਰੀਕੇ ਨਾਲ ਐਂ ਰੱਖਤਾ। ਫਿਰ ਆਪਾਂ ਇਸ ਨੂੰ ਇਸ ਤਰੀਕੇ ਨਾਲ ਐਂ ਬਣਾ ਲਏ। ਆਪਾਂ ਇਹ ਥੋੜ੍ਹੇ ਜਿਹੇ ਪਤਲੇ ਰੱਖਾਂਗੇ, ਓਨੇ ਫੁੱਲ ਜਾਂਦੇ ਆ। ਇੱਧਰ ਆਪਣਾ ਤੇਲ ਰੱਖਿਆ ਹੋਇਆ ਗੈਸ 'ਤੇ ਗਰਮ ਹੋਣ ਵਾਸਤੇ। ਉਹ ਆਪਾਂ ਨਾ ਤੇਲ ਗਰਮ ਹੋ ਗਿਆ ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਛੱਡਦੇ ਹਾਂ।
ਤੇ ਲਓ, ਇਹ ਆਪਣੇ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਏ, ਬਹੁਤ ਹੀ ਵਧੀਆ। ਤੇ ਲਓ ਜੀ, ਇੱਧਰ ਆਪਣੇ ਕੁਰਕਰੇ ਬਣ ਕੇ ਤਿਆਰ ਹੋ ਚੁੱਕੇ ਆ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਆਪਾਂ ਇਸ ਤਰੀਕੇ ਨਾਲ ਕੁਰਕਰੇ ਬਣਾ ਸਕਦੇ ਹਾਂ। ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਕਾਲਾ ਨੂਣ ਤੇ ਕਾਲੀ ਮਿਰਚ ਵੀ ਲਾ ਕੇ ਸਰਵ ਕਰ ਸਕਦੇ ਹਾਂ। ਤੇ ਲਓ ਜੀ, ਆਪਾਂ ਇਹ ਥੋੜ੍ਹੇ ਜਿਹੇ ਆਪਾਂ ਇਸ ਤਰੀਕੇ ਨਾਲ ਦੂਸਰੇ ਤਰੀਕੇ ਨਾਲ ਬਣਾਉਣੇ ਆ। ਆਪਾਂ ਇਹਨੂੰ ਇਸ ਤਰੀਕੇ ਨਾਲ ਕੱਟ ਕੇ ਤੇ ਆਪਾਂ ਦੂਸਰੇ ਤਰੀਕੇ ਨਾਲ ਬਣਾਵਾਂਗੇ ਜੀ। ਆਪਾਂ ਇਹ ਤਲ ਕੇ ਬਣਾਵਾਂਗੇ, ਤਵੇ ਤੇ ਬਣਾਵਾਂਗੇ ਆਪਾਂ ਇਹਨਾਂ ਨੂੰ। ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਐਂ ਕੱਲਾ ਕੱਲਾ ਕਰ ਲਿਆ। ਤੇ ਆਪਾਂ ਇਹ ਚਮਚੇ ਦੀ ਸ਼ੇਪ ਨਾਲ ਇਸ ਤਰੀਕੇ ਨਾਲ ਇਹਦਾ ਡਿਜ਼ਾਈਨ ਬਣਾ ਦਿਆਂਗੇ।